TARN TARAN 'ਚ ਲੱਗੇ ਪੋਸਟਰ ਬਿਆਨ ਕਰ ਰਹੇ ਨੇ ਅਕਾਲੀ ਦਲ ਤੇ ਬੀਜੇਪੀ ਦੇ ਘਿਓ ਖਿਚੜੀ ਰਿਸ਼ਤੇ ਦੀ ਕਹਾਣੀ, ਜਿਸ ਦਾ ਸਵਾਦ ਇੰਨਾ ਕੁ ਵਿਗੜ ਚੁੱਕਾ ਹੈ, ਅੰਦਾਜ਼ਾ ਲਗਾਓ ਇਹਨਾਂ ਪੋਸਟਰਾਂ ਤੋਂ। ਪੋਸਟਰ ਬੀਜੇਪੀ ਦੇ ਨੇ, ਜਗ੍ਹਾ ਅਕਾਲੀ ਦਲ ਨੂੰ ਵੀ ਦਿੱਤੀ ਹੈ, ਪਰ ਅੱਜ ਰਿਸ਼ਤੇ 'ਚ ਸਾਂਝ ਨਹੀਂ, ਪੋਸਟਰ 'ਚ ਨੇ ਇਲਜ਼ਾਮ, ਉਹ ਵੀ ਗੁੰਡਾਗਰਦੀ ਦੇ। ਇਕੱਠੇ ਚੋਣਾਂ ਲੜ ਕੇ ਜਿੱਤਣ ਦੇ ਦਾਅਵੇ ਕਰਨ ਵਾਲੀਆਂ ਪਾਰਟੀਆਂ ਆਹਮੋ ਸਾਹਮਣੇ ਨੇ। ਇਹ ਚੋਣ ਪੋਸਟਰ ਲੱਗੇ ਨੇ ਕੈਬਨਿਟ ਮੰਤਰੀ ਅਨਿਲ ਜੋਸ਼ੀ ਦੇ ਭਰਾ ਰਾਜੇਸ਼ ਜੋਸ਼ੀ ਦੇ ਇਲਾਕੇ 'ਚ। TARN TARAN ਕਾਂਡ ਦੀਆਂ ਤਸਵੀਰਾਂ ਦੇ ਸਹਾਰੇ ਅਕਾਲੀ ਦਲ ਨੂੰ ਨਿਸ਼ਾਨੇ ਤੇ ਲਿਆਏ। ਅਕਾਲੀ ਦਲ ਫੇਰ ਕਿਹੜਾ ਚੁੱਪ ਰਹਿੰਦਾ। ਨੇਤਾ ਜੀ ਕਹਿਣ ਲੱਗੇ, ਸਾਡੇ ਕੋਲ ਵੀ ਬੀਜੇਪੀ ਦੀਆਂ ਪੋਲਾਂ ਖੋਲ੍ਹਣ ਵਾਲੇ ਬਥੇਰੇ ਪੋਸਟਰ ਨੇ।
ਜੇ ਪੋਸਟਰਾਂ ਦੀ ਗੱਲ ਹੈ ਤੇ ਪੋਸਟਰ ਤੇ ਸਾਡੇ ਕੋਲ ਇਹਨਾਂ ਦੀਆਂ ਇਹੋ ਜਿਹੀਆਂ ਗੁੰਡਾਗਰਦੀਆਂ ਦੀਆਂ ਇਹੋ ਜਿਹੀਆਂ ਤਸਵੀਰਾਂ ਨੇ ਜਿਹੜਾ ਇਹਦਾ ਜਵਾਬ ਹੀ ਨਹੀਂ ਦੇ ਸਕਦੇ। ਇਹ ਤੇ ਸਹਿ ਸੁਭਾਅ ਨਾਲ ਲੜਾਈ ਹੋਈ ਆ ਵੋਟਾਂ ਤੋਂ ਵੀ, ਜਿਹੜੀ ਸੀਗੀ ਆਪਣੀਆਂ ਵੋਟਾਂ ਦੀ ਸਿਧਾਈ ਤੋਂ, ਇਹ ਤੇ ਸਹਿ ਸੁਭਾਅ ਨਾਲ ਇਹਨਾਂ ਦੇ ਪਲੈਨਡ ਤਰੀਕੇ ਨਾਲ ਉੱਥੇ ਵਕੀਲਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਉਹ ਵੀ ਸਾਡੇ ਕੋਲ ਤਸਵੀਰਾਂ ਹੈਗੀਆਂ, ਅਸੀਂ ਫਿਰ ਉਹ ਵੀ ਲਾ ਦਿੰਦੇ ਆ।
ਇਹ ਸਿਰਫ Poster war ਹੈ, ਪਰ 10 ਫਰਵਰੀ ਨੂੰ ਤਾਂ ਅਕਾਲੀ ਬੀਜੇਪੀ 'ਚ ਹਿੰਸਕ ਝੜਪ ਹੋਈ। ਇੱਕ ਦੂਜੇ ਤੇ ਇੱਟਾਂ ਪੱਥਰ ਸੁੱਟੇ, ਹਵਾਈ ਫਾਇਰ ਵੀ ਕੀਤੇ ਗਏ। ਇਸ ਘਟਨਾ ਲਈ ਦੋਵੇਂ ਧਿਰਾਂ ਇੱਕ ਦੂਜੇ ਨੂੰ ਦੋਸ਼ੀ ਕਰਾਰ ਦੇ ਰਹੀਆਂ ਨੇ। ਪਰ ਜੋ ਵੀ ਹੈ, ਸਭ ਤੋਂ ਹੈਰਾਨ ਕਰ ਦੇਣ ਵਾਲੀ ਗੱਲ ਇਹ ਹੈ ਕਿ ਮਿਊਨਿਸਪਲ ਚੋਣਾਂ ਇਕੱਠੇ ਲੜਨ ਦਾ ਦਾਅਵਾ ਕਰਨ ਵਾਲੀਆਂ ਪਾਰਟੀਆਂ ਅੱਜ ਕਿਸ ਤਰ੍ਹਾਂ ਇੱਕ ਦੂਜੇ ਨੂੰ ਹੀ ਕੁਚਲ ਕੇ ਅੱਗੇ ਨਿਕਲਣ ਦੀ ਫਿਰਾਕ 'ਚ ਵੇਖ ਰਹੀਆਂ ਨੇ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ। ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.